ਬੀਤੀ ਦੇਰ ਰਾਤ ਆਏ ਮੀਂਹ ਦੇ ਕਰਕੇ ਤੇਜ਼ ਹਵਾਵਾਂ ਵੀ ਨਾਲ ਚੱਲੀਆਂ, ਜਿਸ ਦੇ ਕਰਕੇ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ। ਵੱਖ-ਵੱਖ ਸ਼ਹਿਰਾਂ ਤੋਂ ਕੁਝ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਕਿ ਦਰਖਤ ਤੱਕ ਪੱਟੇ ਗਏ। ਉੱਥੇ ਹੀ ਕਈ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਕਈਆਂ ਦੇ ਵਾਹਨਾਂ ਦਾ ਨੁਕਸਾਨ ਹੋਇਆ ਤੇ ਕਈਆਂ ਨੂੰ ਮਾਮੂਲੀ ਸੱਟਾਂ ਲੱਗਣ ਦੇ ਮਾਮਲੇ ਜਿਹੜੇ ਕਿ ਸਾਹਮਣੇ ਆਏ ਨੇ। ਥੋੜੇ ਜਿਹੇ ਮੀਂਹ ਨੇ ਕਈ ਥਾਵਾਂ ਤੇ ਪ੍ਰਸ਼ਾਸਨ ਦੀ ਵੀ ਪੋਲ ਖੋਲ ਕੇ ਰੱਖ ਦਿੱਤੀ, ਜਿੱਥੇ ਕਿ ਜਲਥਲ ਹੋਇਆ, ਸੜਕਾਂ ਦੇ ਉੱਤੇ ਪਾਣੀ ਜਿਹੜਾ ਕਿ ਦੇਖਣ ਨੂੰ ਮਿਲਿਆ। ਦੂਜੇ ਪਾਸੇ ਗਲੀਆਂ ਨਾਲੀਆਂ ਦੇ ਵਿੱਚ ਵੀ ਪਾਣੀ ਜਿਹੜਾ ਕਿ ਕਾਫੀ ਦੇਖਣ ਨੂੰ ਨਜ਼ਰ ਆਇਆ। ਉੱਥੇ ਹੀ ਹੁਣ ਤਾਜ਼ੀਆਂ ਤਸਵੀਰਾਂ ਤਰਨਤਾਰਨ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਭਾਰੀ ਮੀਂਹ ਦੇ ਕਰਕੇ ਸ਼ੈੱਡ ਡਿੱਗਿਆ। ਸ਼ੈੱਡ ਡਿੱਗਣ ਦੇ ਨਾਲ ਮਾਲੀ ਨੁਕਸਾਨ ਕਾਫੀ ਹੋਇਆ। ਦੱਸਿਆ ਜਾ ਰਿਹਾ ਕਿ ਸ਼ੈੱਡ ਡਿੱਗਣ ਦੇ ਨਾਲ ਨੀਚੇ ਖੜੇ ਵਾਹਨ ਉਹ ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋ ਗਏ। ਉੱਥੇ ਹੀ ਬਜ਼ੁਰਗ ਵੀ ਇਸ ਸ਼ੈੱਡ ਦੇ ਨੀਚੇ ਬੈਠਾ ਸੀ ਤੇ ਉਸ ਨੂੰ ਵੀ ਮਾਮੂਲੀ ਜਿਹੜੀਆਂ ਕਿ ਸੱਟਾਂ ਲੱਗੀਆਂ, ਪਰ ਗਨੀਮਤ ਰਹੀ ਕਿ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। ਪਰ ਮਾਲੀ ਨੁਕਸਾਨ ਦੀ ਗੱਲ ਕਰੀਏ ਤਾਂ ਕਾਫੀ ਮਾਲੀ ਨੁਕਸਾਨ ਹੋਇਆ। ਤਾਂ ਲਗਾਤਾਰ ਮੀਂਹ ਤਬਾਹੀ ਨੇ ਕਾਫੀ ਲੋਕਾਂ ਦਾ ਨੁਕਸਾਨ ਕੀਤਾ। ਆਓ ਤੁਹਾਨੂੰ ਇਹ ਤਸਵੀਰਾਂ ਦਿਖਾਉਣੇ ਤੇ ਤੁਹਾਡੇ ਇਲਾਕੇ ਦਾ ਕਿਵੇਂ ਦਾ ਹਾਲ ਰਿਹਾ, ਆਪਣੀ ਵੀ ਰਾਏ ਜ਼ਰੂਰ।
ਰਾਤ ਦੇ ਹਨੇਰ ਝੱਖੜ ਨਾਲ ਮੇਰਾ ਬਰਾਂਡਾ ਸਾਰਾ ਉੱਡ ਗਿਆ, ਗੱਡੀ ਸੀ ਵਿੱਚ ਉਹ ਵੀ ਟੁੱਟ ਗਈ ਆ, ਮ- ਸਕੂਟਰੀ ਸੀ ਉਹ ਟੁੱਟ ਗਈ ਆ। ਮਾਤਾ ਤੇ ਮੇਰੇ ਬਾਪੂ ਜੀ ਇਹ ਦੋਵੇਂ ਇਹ ਬਰਾਂਡੇ 'ਚ ਸੀ, ਉਹਨਾਂ ਦੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਵੀ ਇਹ ਮੇਰੇ ਤੇ ਇਹਦਾ ਵੇਖ ਕੇ ਕਿਸੇ ਵੀ ਆਪਦੇ ਕਰਮਚਾਰੀ ਨੂੰ ਘੱਲਣ, ਇਹਨੂੰ ਵੇਖ ਕੇ ਮੇਰਾ ਜੋ ਵੀ ਬਣਦਾ ਹੱਕ ਦਿਵਾਉਣ। ਮੈਂ ਗਰੀਬ ਆਦਮੀ, ਮੇਰੇ ਤੋਂ ਤਾਂ ਕੰਧਾਂ ਵੀ ਨਹੀਂ ਹੋਣੀਆਂ।
ਰਾਤ ਵੱਡਾ ਜਿਹੜਾ ਤੂਫਾਨ ਆਇਆ, ਉਹਦੇ ਵਿੱਚ ਜਿਹੜਾ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਵਾ ਪਿੰਡ ਤਲਵੰਡੀ ਸੋਭਾ ਸਿੰਘ ਦਾ, ਜਿਹਦੇ ਵਿੱਚ ਖੁਦ ਮੇਰੇ ਘਰ ਦਾ ਨੁਕਸਾਨ, ਜਿਹੜੀ ਤੂੜੀ ਬਾਰਾਂ ਤੇਰਾਂ ਟਰਾਲੇ ਉਹ ਵੀ ਉੱਡ ਗਈ ਆ, ਕੰਧ ਵੀ ਢਹਿ ਗਈ ਆ। ਭਾਈ ਲਖਵੀਰ ਸਿੰਘ ਮੇਰਾ ਗੁਆਂਢੀ ਆ, ਉਹਦਾ ਸ਼ੈੱਡ ਸਾਰਾ ਡਿੱਗ ਪਿਆ ਵਾ। ਲਖਵਿੰਦਰ ਸਿੰਘ ਦਾ ਬਰਾਂਡਾ ਪਾੜ ਕੇ ਤੂੜੀ ਸਾਰੀ ਬਾਹਰ ਨਿਕਲ ਕੇ ਉੱਡ ਗਈ ਆ। ਇਹਦੇ ਵਿੱਚ ਗੱਡੀ ਖੜੀ ਸੀ, ਉਹ ਵੀ ਟੁੱਟ ਗਈ ਆ। ਆ ਮੇਰੇ ਮਗਰ ਗੱਡੀ ਖਲੋਤੀ ਹੈ, ਟੁੱਟ ਗਈ ਆ। ਮੰਜੇ ਵੀ ਟੁੱਟ ਗਏ ਆ। ਮਾਤਾ ਬਾਪੂ ਵੀ ਸੀ, ਉਹਨੂੰ ਵੀ ਸੱਟਾਂ ਲੱਗ ਗਈਆਂ ਵਾ। ਬਹੁਤ ਵੱਡਾ ਨੁਕਸਾਨ ਹੋਇਆ ਵਾ, ਬਰਾਂਡਾ ਵੀ ਸਾਰਾ ਤਹਿਸ ਨਹਿਸ ਹੋ ਗਿਆ ਵਾ। ਇਹਦੇ ਤੇ ਸਰਕਾਰ ਨੂੰ ਅਪੀਲ ਕਰਦੇ ਆ, ਮਾਨਯੋਗ ਭਗਵੰਤ ਮਾਨ ਸਰਕਾਰ ਨੂੰ, ਕਿ ਜਿਹੜਾ ਹਨੇਰ ਦੇ ਨਾਲ ਵੱਡਾ ਨੁਕਸਾਨ ਹੋਇਆ ਵਾ, ਇਹਦਾ ਸਰਵਾ ਕਰਵਾ ਕੇ ਇਹ ਮਾਤੜ ਲੋਕ ਆ, ਗਰੀਬ ਲੋਕ ਆ, ਇਹਨਾਂ ਦੀ ਮਦਦ ਕੀਤੀ ਜਾਵੇ, ਮਾਲੀ ਸਹਾਇਤਾ ਦਿੱਤੀ ਜਾਵੇ। ਤੇ ਡੀਸੀ ਸਾਹਿਬ ਤਰਨਤਾਰਨ ਨੂੰ ਵੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਜਿਹੜਾ ਵੱਡਾ ਨੁਕਸਾਨ ਰਾਤ ਹੋਇਆ ਵਾ, ਉਹਦਾ ਸਰਵਾ ਕਰਵਾ ਕੇ ਬਣਦੀ ਜਿਹੜੀ ਮਾਲੀ ਸਹਾਇਤਾ ਵਾ ਦਿੱਤੀ ਜਾਵੇ, ਕਿਉਂ ਕਿ ਕਿਸਾਨ ਤੇ ਮਜ਼ਦੂਰ ਅੱਗੇ ਰਗੜਿਆ ਪਿਆ ਵਾ। ਬਹੁਤ ਵੱਡਾ ਰਾਤ ਹਨੇਰ ਨੇ ਨੁਕਸਾਨ ਕੀਤਾ ਵਾ। ਇਸ ਨੁਕਸਾਨ ਦੀ ਭਰਪਾਈ ਜਿਹੜੀ ਆ ਸਰਕਾਰ ਕਰੇ, ਜੇ ਨਾ ਕੀਤੀ ਤੇ ਕਿਸਾਨ ਤੇ ਮਜ਼ਦੂਰ ਅੱਗੇ ਮਾਰਿਆ ਚੁੱਕਿਆ, ਉਹਦੇ ਪੱਲੇ ਕੁਛ ਨਹੀਂਗਾ ਤੇ ਕੁਛ ਵੀ ਪੱਲੇ ਨਹੀਂ ਰਹੂਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ।